ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਕਮਿਸ਼ਨਰੇਟ ਜਲੰਧਰ ਦੀ ਹਦਾਇਤਾਂ ਅਤੇ ਯੁੱਧ ਨਸ਼ਿਆਂ ਵਿਰੋਧੀ ਲੜੀ ਵਿੱਚ ਤੀਹ ਸੱਤ ਦਸ ਦੋ ਹਜ਼ਾਰ ਪੱਚੀ ਨੂੰ ਸਾਨੂੰ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਲੱਦੇਵਾਲੀ ਰੋਡ ਵਿਖੇ ਪੀ ਬੀ ਜ਼ੀਰੋ ਅੱਠ ਰੈਸਟੋਰੈਂਟ ਵਿੱਚ ਕੁਝ ਸ਼ੱਕੀ ਵਿਅਕਤੀਆਂ ਵੱਲੋਂ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਤੇ ਜਿਨ੍ਹਾਂ ਕੋਲ ਮ- ਮਾਰੂ ਹਥਿਆਰ ਵੀ ਨੇ, ਜਿਸ ਤੇ ਐਸਐਚਓ ਰਾਮਾ ਮੰਡੀ ਇੰਚਾਰਜ ਪੀਪੀ ਡਕੋਹਾ ਸਮੇਤ ਪੁਲਿਸ ਪਾਰਟੀ ਮੌਕੇ ਤੇ ਗਈ, ਜਿਨ੍ਹਾਂ ਨੇ ਉਹਨਾਂ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ, ਜਿਨ੍ਹਾਂ ਕੋਲ ਪੰਜ ਤੇਜ਼ਧਾਰ ਮਾਰੂ ਹਥਿਆਰ ਅਤੇ ਕੁਝ ਨਸ਼ੇ ਦਾ ਸੇਵਨ ਦਾ ਮਟੀਰੀਅਲ ਪ੍ਰੋਵਾਈਡ ਹੋਇਆ ਤੇ ਜਿਸ ਤੇ ਮੁਕੱਦਮਾ ਨੰਬਰ ਦੋ ਸੌ ਉਣਾਨਵੇਂ ਮਿਤੀ ਸੱਤ ਦਸ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਣਾਹਠ ਅਤੇ ਸਤਾਈ ਐਨਡੀਪੀਐਸ ਦਰਜ ਕੀਤਾ ਗਿਆ।